ਹਾਂਜੀ, ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਕਾਫੀ ਸਾਰੇ ਸਾਡੇ Akali Dal ਵਿੱਚ ਆ ਰਹੇ ਨੇ। ਤੁਸੀਂ ਦੇਖਿਆ ਹੈ ਕਿ ਪਿਛਲੇ ਜ਼ਿਲ੍ਹਾ ਪਰਿਸ਼ਦ ਬਲਾਕ ਸਮਿਤੀ ਵਿੱਚ ਵੀ ਬਹੁਤ ਸ਼ਾਨਦਾਰ ਸ਼੍ਰੋਮਣੀ Akali Dal ਨੇ ਪੂਰੇ ਪੰਜਾਬ 'ਚ, ਹਾਲਾਂਕਿ ਤਕਰੀਬਨ 1000 ਇਹੋ ਜਿਹੇ ਕੈਂਡੀਡੇਟ ਜਿਨ੍ਹਾਂ ਦੇ ਕਾਗਜ਼ ਹੀ ਨਹੀਂ ਦਾਖਲ ਕਰਨ ਦਿੱਤੇ ਤੇ ਕਈ ਇਹੋ ਜਿਹੇ ਜਿਨ੍ਹਾਂ ਦੇ ਕਾਗਜ਼ ਰੱਦ ਹੋਏ, ਫਿਰ ਜਿਹੜੇ ਜਿੱਤ ਗਏ ਨੇ ਉਹਨਾਂ ਨੂੰ ਜੇਤੂ ਨਹੀਂ ਕਰਾਰ ਕਰਦੇ ਸੀ, ਉਹਨਾਂ ਨੂੰ ਅੰਦਰ ਕਾਊਂਟ। ਇੱਥੇ ਖੜੇ ਨੇ ਸਾਡੇ ਪ੍ਰਧਾਨ ਸਾਹਿਬ, ਸਾਰੇ ਉਹਨੇ ਦੱਸ ਕੇ ਹਟੇ ਨੇ ਕਿ ਇਹਨਾਂ ਜਗ੍ਹਾ ਰਾਮ ਤੀਰਥ 'ਚ ਵੀ ਕਿੰਨਾ ਧੱਕਾ ਕੀਤਾ ਕਿ ਐਮਐਲਏ ਖੁਦ ਜਾ ਕੇ ਉੱਥੇ ਬੈਠ ਕੇ ਨਾ ਸਹੀ ਤਰੀਕੇ ਨਾਲ ਕਾਊਂਟਿੰਗ, ਫਿਰ ਜਦ ਜਿੱਤ ਗਏ ਤਾਂ ਫਿਰ ਜੇਤੂ ਕਰਾਣੇ। ਸੋ ਹਰ ਪਾਸਿਓਂ ਦਾ ਧੱਕੇ ਦੇ ਬਾਵਜੂਦ ਸ਼੍ਰੋਮਣੀ Akali Dal ਬਹੁਤ ਵਧੀਆ ਗਿਣਤੀ ਦੇ ਨਾਲ ਕਾਮਯਾਬ ਹੋਈ ਹੈ। ਖਾਸ ਤੌਰ ਤੇ ਬਠਿੰਡੇ ਪਾਰਲੀਮੈਂਟਰੀ ਹਲਕੇ 'ਚ ਤਾਂ ਪੂਰੇ ਪੰਜਾਬ ਤੋਂ ਇੱਕ ਨੰਬਰ ਦੀ ਸਾਡੇ ਵਰਕਰਾਂ ਨੇ ਇਹੋ ਜਿਹੀ ਲੜਾਈ ਲੜੀ ਕਿ ਇੱਕ ਵੀ ਕੋਈ ਆਮ ਆਦਮੀ ਦਾ ਐਮਐਲਏ ਉਹ ਆਪਦੇ ਪਿੰਡ ਤੋਂ ਹੀ ਨਹੀਂ ਸਾਡੇ ਵਰਕਰਾਂ ਨੇ ਜਿੱਤਣ ਦਿੱਤਾ। ਸੋ ਤੁਸੀਂ ਆਪ ਇਹਦੇ ਤੋਂ ਅੰਦਾਜ਼ਾ ਲਾ ਲਓ ਕਿ ਕਿਸ ਤਰ੍ਹਾਂ ਦੇ ਜੋਸ਼ 'ਚ ਨੇ ਤੇ ਸਾਰਿਆਂ ਨੂੰ ਨਜ਼ਰ ਆ ਰਿਹਾ ਕਿ ਝੂਠ ਦੀ ਬੁਨਿਆਦ 'ਚ ਬਣੀ ਹੋਈ ਆਮ ਆਦਮੀ ਪਾਰਟੀ ਤੇ ਉਹਨਾਂ ਦੇ ਸਹਿਯੋਗੀ ਕਾਂਗਰਸੀ, ਜਿਹੜਾ ਉਹਨਾਂ ਇੱਕ ਦੂਜੇ ਦੇ ਖਿਲਾਫ ਬੋਲਦੇ ਨੇ, ਸਾਰਿਆਂ ਦਾ ਨਿਸ਼ਾਨਾ ਅੱਜ Akali Dal ਵੱਲ ਇਸ ਕਰਕੇ ਹੈਗਾ ਕਿਉਂਕਿ ਚਾਨਣ ਹੋ ਗਿਆ ਕਿ ਲੋਕ ਸਮਝ ਗਏ ਨੇ ਇਹਨਾਂ ਦੋਵਾਂ ਪਾਰਟੀਆਂ ਨੇ ਸ਼੍ਰੋਮਣੀ Akali Dal ਨੂੰ ਝੂਠ ਦੀ ਰਾਜਨੀਤੀ ਦੇ ਨਾਲ ਗੰਦੇ ਭੰਡੀ ਪ੍ਰਚਾਰ ਕਰਕੇ ਸਾਡੀ ਪਾਰਟੀ ਨੂੰ ਦਰਕਿਨਾਰ ਕਰਕੇ ਆਪ ਇਹਨਾਂ ਨੇ ਸੱਤਾ ਦਾ ਲਾਹਾ ਲਿੱਤਾ ਤੇ ਇੱਕ ਵੀ ਪਿੰਡ 'ਚ ਇੱਕ ਵੀ ਕੱਖ ਵਰਗਾ ਕੋਈ ਕੰਮ ਨਹੀਂ ਹੋਇਆ ਪੂਰੇ ਪੰਜਾਬ 'ਚ। ਸੋ ਲੋਕੀ ਅੱਕੇ ਪਏ ਨੇ, ਉਹਨਾਂ ਦੀ ਸਹੂਲਤਾਂ ਬੰਦ ਨੇ, ਹਰ ਵਰਗ ਧਰਨੇ 'ਚ ਬੈਠਾ ਹੈ, ਕਿਸਾਨ ਔਖੇ ਨੇ, ਮਜ਼ਦੂਰ ਔਖੇ ਨੇ, ਮੁਲਾਜ਼ਮ ਔਖੇ ਨੇ, ਨੌਜਵਾਨ ਛੱਡ ਛੱਡ ਬਾਹਰ ਜਾਈ ਜਾ ਰਹੇ ਤੇ ਇੱਥੇ ਕਾਨੂੰਨ ਵਿਵਸਥਾ ਦਾ ਜਿਸ ਤਰ੍ਹਾਂ ਦਾ ਬੁਰਾ ਹਾਲ ਹੈ ਉਹ ਸਾਰੇ ਜਾਣਦੇ ਨੇ। ਸੋ ਇੱਕ ਵਾਰ ਫੇਰ ਲੋਕੀ ਹੁਣ ਅੱਜ ਸ਼੍ਰੋਮਣੀ Akali Dal ਦੀ ਸਰਕਾਰ ਨੂੰ ਯਾਦ ਕਰ ਰਹੇ ਨੇ, ਜਿਹਦੇ ਕਰਕੇ ਰੋਜ਼ ਤੁਸੀਂ ਦੇਖੋਗੇ ਕਿ ਮੈਂ ਹਲਕੇ 'ਚ ਫਿਰਦੀ ਹਾਂ ਤੇ ਦੂਜੀ ਪਾਰਟੀਆਂ ਨੂੰ ਛੱਡ ਛੱਡ ਕੇ ਲੋਕੀ ਵਾਪਸ Akali Dal 'ਚ ਮੁੜ ਰਹੇ ਨੇ।
ਕਾਂਗਰਸ ਮਨਰੇਗਾ ਦੇ ਖਿਲਾਫ ਰੈਲੀਆਂ ਕਰ ਰਹੀ ਹੈ ਲਗਾਤਾਰ ਤੇ ਕੱਲ੍ਹ ਉਹਨਾਂ ਦਾ ਬਿਆਨ ਵੀ ਆਇਆ ਕਿ ਕੋਈ ਮੁੱਖ ਮੰਤਰੀ ਚਿਹਰੇ ਦਾ ਐਲਾਨ ਨਹੀਂ ਕੀਤਾ ਜਾਊਗਾ, ਅਸੀਂ ਲੜਾਂਗੇ, ਐਵੇਂ ਚੋਣ ਲੜਾਂਗੇ।
ਪਹਿਲੀ ਗੱਲ ਤਾਂ ਜਿਹੜਾ ਇੱਥੇ ਪੰਜਾਬ 'ਚ ਮਨਰੇਗਾ ਦੇ ਖਿਲਾਫ ਕਰ ਰਹੇ ਨੇ, ਮੈਂ ਪੁੱਛਣਾ ਚਾਹੁੰਦੀ ਹਾਂ ਕਿ 13 ਮੈਂਬਰ ਆਫ ਪਾਰਲੀਮੈਂਟ ਜਾਂਦੇ ਨੇ ਪੰਜਾਬ ਤੋਂ ਦੇਸ਼ ਦੀ ਪਾਰਲੀਮੈਂਟ 'ਚ, ਜਿਹੜਾ ਰਿਕਾਰਡ ਤੋਂ ਕਰਾ ਕੇ ਦੇਖੋ ਕਿ ਜਦ ਇਸ ਭਾਜਪਾ ਨੇ ਇਹ ਮਾੜਾ ਮਨਰੇਗਾ ਦਾ ਜਿਹੜਾ ਮਜ਼ਦੂਰ ਵਿਰੋਧੀ ਕਾਨੂੰਨ ਜਦ ਲੈ ਕੇ ਆਏ, ਕਾਂਗਰਸ ਪਾਰਟੀ ਦਾ ਜੇ ਇੱਕ ਵੀ ਪੰਜਾਬ ਦਾ ਐਮਪੀ ਕੋਈ ਬੋਲਿਆ, ਕੱਲੇ ਸ਼੍ਰੋਮਣੀ Akali Dal ਡਟ ਕੇ ਮੈਂ ਉਹਨਾਂ ਦਾ ਵਿਰੋਧ ਕੀਤਾ, ਪੂਰੇ ਜ਼ੋਰਦਾਰ ਤਰੀਕੇ ਦੇ ਨਾਲ ਮੁੱਦਾ ਚੱਕਿਆ, ਵਿਰੋਧ ਕੀਤਾ ਤੇ ਉਹਨਾਂ ਨੂੰ ਦੱਸਿਆ ਕਿ ਜਿਵੇਂ ਕਾਲੇ ਕਾਨੂੰਨ ਕਿਸਾਨਾਂ ਦੇ ਸੀ, ਇਹ ਕਾਲੇ ਕਾਨੂੰਨ ਮਜ਼ਦੂਰਾਂ ਦੇ ਢਿੱਡ 'ਚ ਤੁਸੀਂ ਲੱਤ ਮਾਰ ਰਹੇ ਹੋ, ਉਹਨਾਂ ਦੀ ਰੋਜ਼ਗਾਰ ਨੂੰ ਖੋਹ ਰਹੇ। ਲੇਕਿਨ ਮੈਂ ਇੱਥੇ ਆਹ ਵੀ ਕਵਾਂਗੀ ਕਿ ਜੇ ਕੇਂਦਰ ਦੀ ਸਰਕਾਰ ਨੇ ਮਜ਼ਦੂਰਾਂ ਦੇ ਨਾਲ ਧੱਕਾ ਕੀਤਾ ਹੈ, ਉਸ ਤੋਂ ਵੱਡਾ ਧੋਖਾ ਤੇ ਧੱਕਾ ਸੂਬੇ ਦੀ ਸਰਕਾਰ, ਕਿਉਂਕਿ ਜਦ ਮਨਰੇਗਾ 'ਚ ਸੂਬੇ ਨੂੰ ਸਿਰਫ 10% ਪੈਸੇ ਪਾਣੇ ਹੁੰਦੇ ਸੀ, ਉਸ ਟਾਈਮ ਵੀ ਪੰਜਾਬ 'ਚ 100 ਦਿਨ ਮਜ਼ਦੂਰੀ ਕਿਸੇ ਮਜ਼ਦੂਰ ਨੂੰ ਨਹੀਂ ਮਿਲ ਰਹੀ ਸੀ। ਸਾਰੇ ਮਨਰੇਗਾ ਦੇ ਮਜ਼ਦੂਰਾਂ ਨੇ ਕਿੰਨੇ ਕਿੰਨੇ ਵੱਡੇ ਵੱਡੇ ਧਰਨੇ ਲਾਏ, ਕਿਉਂਕਿ 6-6 ਮਹੀਨੇ ਇਹਨਾਂ ਨੂੰ ਰੋਜ਼ਗਾਰ ਨਹੀਂ ਮਿਲਦਾ ਸੀ। ਤੇ ਆਂਕੜੇ ਕੱਢੋ, ਮਸਾਂ 15 ਦਿਨ ਦਾ ਰੋਜ਼ਗਾਰ ਦਿੰਦਾ ਸੀ 100 ਦਿਨਾਂ ਦੀ ਜਗ੍ਹਾ। ਤੇ ਜਿਹੜੀ ਨਿਕੰਮੀ ਆਮ ਆਦਮੀ ਦੀ ਸਰਕਾਰ ਹਰ ਰੋਜ਼ ਕਰਜ਼ਾ ਲੈ ਕੇ ਕਰਜ਼ਾ 5 ਲੱਖ ਕਰੋੜ ਦਾ ਚਾੜਤਾ, 2 ਦਿਨ ਪਹਿਲੇ 12,500 ਕਰੋੜ ਦਾ ਕਰਜ਼ਾ ਹੋਰ ਇਹਨਾਂ ਨੇ ਚੱਕਿਆ ਹੈ। ਲੇਕਿਨ ਮਨਰੇਗਾ ਵਿੱਚ ਗਰੀਬ ਮਜ਼ਦੂਰ ਜਿਨ੍ਹਾਂ ਦੀ ਸਾਰੀ ਰੋਜ਼ੀ ਇਸ ਮਨਰੇਗਾ ਦੇ ਉੱਤੇ ਨਿਰਭਰ ਹੈ, ਨਾ ਤਾਂ ਉਹਨਾਂ ਨੂੰ ਪੈਸੇ ਸਮੇਂ 'ਚ ਦੇ ਰਹੇ ਨੇ, ਨਾ ਉਹਨਾਂ ਨੂੰ ਰੋਜ਼ਗਾਰ ਸਮੇਂ 'ਚ ਦੇ ਰਹੇ। ਤੇ ਜਿਹੜਾ 10% ਨਹੀਂ ਦੇ ਸਕਦੇ ਸੀ, ਇਹਨਾਂ ਨੇ ਹੁਣ 40% ਜਿਹੜਾ ਰੂਲ ਬਣ ਗਿਆ, ਉਹ ਕਿੱਥੋਂ ਇਹਨਾਂ ਨੇ ਦੇਣੀ ਹੈ, ਜਿਹਦੇ ਕਰਕੇ ਮਜ਼ਦੂਰੀ ਖਤਮ ਹੋ ਜਾਊਗੀ, ਮਨਰੇਗਾ ਦੀ ਸਕੀਮ ਪੰਜਾਬ 'ਚ ਖਤਮ ਹੋ ਜਾਊਗੀ। ਸੋ ਇਹ ਆਪਣੇ ਕਾਂਗਰਸ ਦੇ ਭਰਾਵਾਂ ਤੋਂ ਮੈਂ ਪੁੱਛਦੀ ਹਾਂ, ਇੱਥੇ ਤਾਂ ਡਰਾਮਾ ਕਰ ਰਹੇ ਹੋ, ਲੇਕਿਨ ਪਾਰਲੀਮੈਂਟ 'ਚ ਜਿੱਥੇ ਬੋਲਣਾ ਸੀ ਤੁਹਾਡੇ ਵਿੱਚੋਂ ਕਿਹਨੇ ਮੂੰਹ ਖੋਲਿਆ, ਇਹ ਵੀ ਜ਼ਰੂਰ ਪੰਜਾਬ ਦੇ ਲੋਕੀ ਦੇਖਣਾ ਚਾਹਣਗੇ। ਤੇ ਮੈਂ ਆਹ ਵੀ ਪੁੱਛਾਂਗੀ ਕਿ ਕੇਂਦਰ ਦੇ ਖਿਲਾਫ ਤੁਸੀਂ ਕਰ ਰਹੇ ਹੋ, ਇਸ ਆਮ ਆਦਮੀ ਦੇ ਖਿਲਾਫ ਕਦੋਂ ਕਰੋਗੇ, ਜਿਨ੍ਹਾਂ ਨੇ 10% ਜਦ ਪੈਸੇ ਦੇਣੇ ਸੀ ਤਾਂ ਨਹੀਂ ਪੂਰਾ ਕੀਤਾ, ਤੇ 40% ਤਾਂ ਸਾਨੂੰ ਸਾਰਿਆਂ ਨੂੰ ਪਤਾ ਹੈ। ਸੋ ਇਹ ਦੋਨੋਂ ਨੂੰ ਕਟਹਿਰੇ 'ਚ ਖੜੇ ਕਰਨ ਦੀ ਲੋੜ ਹੈ। ਤੇ ਸ਼੍ਰੋਮਣੀ Akali Dal ਕਿਸਾਨ ਵਾਸਤੇ ਵੀ ਲੜਦੀ ਹੈ, ਮਜ਼ਦੂਰਾਂ ਵਾਸਤੇ ਵੀ ਲੜੂਗੀ। ਇਹ ਇਕੱਠੇ ਹੋ ਕੇ ਜਿਹੜਾ ਡਰਾਮਾ ਰਚਦੇ ਆ, ਅੱਜ ਲੋਕਾਂ ਦੇ ਸਾਹਮਣੇ ਸਾਰਾ ਡਰਾਮਾ ਹੈਗਾ।